ਮੇਰਾ ਫਰਜ਼ ਬਣਦਾ, ਮੈਂ ਆਪਣਾ ਫਰਜ਼ ਸਮਝਦਾ ਇਸ ਗੱਲ ਦਾ ਕਿ ਮੈਂ ਮੀਡੀਆ ਰਾਹੀਂ, ਤੁਹਾਡੇ ਰਾਹੀਂ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨਾਗਰਿਕਾਂ ਨੂੰ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੇ ਆਪਣੇ ਫਿਊਚਰ ਲਈ ਬਹੁਤ ਸਾਰੇ ਸੁਪਨੇ ਲੀਕੇ ਹੋਏ ਨੇ, ਜਿਨ੍ਹਾਂ ਨੇ ਡਿਗਰੀਆਂ ਲੈ ਲੀਆਂ ਜਾਂ ਲੈਣੀਆਂ ਨੇ, ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਆਉਣ ਵਾਲੇ ਸਮੇਂ 'ਚ, ਫਿਊਚਰ ਦੇ ਵਿੱਚ ਅਸਮਾਨਾਂ ਤੱਕ ਉਡਾਰੀਆਂ ਮਰਵਾਉਣੀਆਂ ਨੇ, ਧਰੂ ਤਾਰੇ ਵਾਂਗੂ ਚਮਕਾਉਣਾ ਹੈ ਪੰਜਾਬ ਨੂੰ ਹਰ ਪੱਖ ਤੋਂ, ਤੇ ਉਹਨਾਂ ਲਈ ਕੀ ਕੀ ਓਪਰਚੁਨਿਟੀਜ਼ ਬਣ ਸਕਦੀਆਂ ਨੇ, ਉਹਨਾਂ ਲਈ ਮੌਕੇ ਕਿੰਨੇ ਬਣ ਸਕਦੇ ਨੇ, ਟੈਕਨੀਕਲੀ ਕੰਪਨੀਆਂ ਜਿਹੜੀਆਂ ਟੈਕਨੋਲੋਜੀ ਕੀ ਕੀ ਲੈ ਕੇ ਆ ਰਹੀਆਂ ਨੇ, ਜਿਹੜੇ ਇੱਥੇ ਪਹਿਲਾਂ ਮੌਜੂਦ ਨੇ ਜਾਪਾਨ ਦੀਆਂ ਕੰਪਨੀਆਂ ਉਹ ਕਿੰਨਾ ਹੋਰ ਆਪਣੇ ਬਿਜ਼ਨਸ ਨੂੰ ਵਧਾਉਣ 'ਚ ਸਹਿਮਤ ਹੋਈਆਂ ਨੇ, ਜਾਂ ਫਿਰ ਜੁਆਇੰਟ ਵੈਂਚਰ ਇੰਡੀਅਨ ਕੰਪਨੀਆਂ ਨਾਲ ਕਿੰਨਾ ਕਿੰਨਾ ਨੇ ਇੰਟਰਸਟ ਦਿਖਾਇਆ ਤੇ ਉਹਨਾਂ ਨੇ ਕੀ ਕੀ ਸਵਾਲ ਕੀਤੇ ਸਾਨੂੰ, ਉਹਨਾਂ ਨੇ ਕੀ ਕੀ ਸੁਜੈਸ਼ਨ ਦਿੱਤੇ ਆ। ਇਹ ਸਾਰੀਆਂ ਗੱਲਾਂ ਜਿਹੜੀਆਂ ਫਰੋਮ ਡੇ ਵਨ ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗੇ ਹਾਂ। ਕਿਸੇ ਵੀ ਚੁਣੇ ਹੋਏ ਰਾਜਨੇਤਾ ਦਾ, ਚਾਹੇ ਉਹ ਸਟੇਟ ਦਾ ਹੈੱਡ ਹੈ, ਚਾਹੇ ਉਹ ਕੰਟਰੀ ਦਾ ਹੈੱਡ ਹੈ, ਫਰਜ਼ ਬਣਦਾ ਕਿ ਜੇ ਉਹ ਆਪਣੇ ਲੋਕਾਂ ਦੇ ਬਿਹਾਫ ਤੇ, ਆਪਣੇ ਲੋਕਾਂ ਵਾਸਤੇ ਕਿਸੇ ਵਿਦੇਸ਼ ਦੇ ਦੌਰੇ ਤੇ ਜਾਂਦਾ, ਤਾਂ ਉਸ ਦੌਰੇ ਦੌਰਾਨ ਉਹਦੀਆਂ ਕਿਹਦੇ ਕਿਹਦੇ ਨਾਲ ਮੁਲਾਕਾਤਾਂ ਹੋਈਆਂ, ਉਹ ਕਿਹਨੂੰ ਕਿਹਨੂੰ ਮਿਲ ਕੇ ਆਇਆ ਤੇ ਕੀ ਕੀ ਸਹਿਮਤੀਆਂ, ਕੀ ਕੀ ਓਪਰਚੁਨਿਟੀਜ਼, ਕੀ ਕੀ ਮੈਮੋਰੰਡਮ, ਕੀ ਕੀ ਉਹਨੂੰ ਮੌਕੇ ਜਿਹੜੇ ਨੇ ਉਹ ਕ੍ਰੀਏਟ ਹੋਣ ਦੇ ਚਾਂਸ ਲੱਗੇ, ਉਹ ਸਾਰੀਆਂ ਆ ਕੇ ਆਪਣੇ ਲੋਕਾਂ ਨੂੰ ਦੱਸੇ, ਇਹ ਫਰਜ਼ ਬਣਦਾ। ਸੋ ਮੈਂ ਇੱਕ ਵੀਡੀਓ ਤੁਹਾਡੇ ਸਾਹਮਣੇ ਪਹਿਲਾਂ ਦਿਖਾਉਣ ਲੱਗਿਆ ਜਿਹਦੇ ਵਿੱਚ ਡੇ ਵਨ ਤੋਂ ਲੈ ਕੇ ਜਾਪਾਨ ਤੇ ਫਿਰ ਉਸ ਤੋਂ ਬਾਅਦ ਕੋਰੀਆ, ਕਿਹੜੇ ਕਿਹੜੇ ਕੰਪਨੀਆਂ ਨੂੰ ਅਸੀਂ ਮਿਲੇ ਤੇ ਉਹਨਾਂ ਦੇ ਉਹ ਕੰਪਨੀਆਂ ਕਿਹੜੇ ਕਿਹੜੇ ਸੈਕਟਰ 'ਚ ਕੰਮ ਕਰਨਾ ਚਾਹੁੰਦੀਆਂ ਨੇ ਤੇ ਪੰਜਾਬ ਨੂੰ ਉਹਦਾ ਕੀ ਫਾਇਦਾ ਹੋ ਸਕਦਾ। ਹਰ ਇੱਕ ਵੀਡੀਓ ਤੋਂ ਬਾਅਦ ਮੁਲਾਕਾਤਾਂ ਦਾ ਜਿਹੜਾ ਇੱਕ ਦਿਨ ਹੈ, ਉਹ ਤੋਂ ਬਾਅਦ ਉਹਨਾਂ ਮੁਲਾਕਾਤਾਂ ਦੇ ਨਤੀਜੇ ਕੀ ਨਿਕਲੇ ਕਿ ਕਿਹੜੇ ਕਿਹੜੇ ਕੰਪਨੀ ਨੇ ਇੰਟਰਸਟ ਦਿਖਾਇਆ, ਚਾਹੇ ਉਹ ਐਗਰੀਕਲਚਰ ਨਾਲ ਰਿਲੇਟਡ ਨੇ, ਚਾਹੇ ਉਹ ਆਟੋਮੋਬਾਈਲ ਨਾਲ ਰਿਲੇਟਡ ਨੇ, ਚਾਹੇ ਗ੍ਰੀਨ ਐਨਰਜੀ ਨਾਲ, ਰੀਨਿਊਅਲ ਐਨਰਜੀ ਨਾਲ, ਚਾਹੇ ਉਹ ਟਰੈਕਟਰਾਂ ਨਾਲ, ਕੰਬਾਈਨਾਂ ਨਾਲ ਰਿਲੇਟਡ, ਖੇਤੀ ਨਾਲ ਰਿਲੇਟਡ, ਪਰਾਲੀ ਨਾਲ ਸੰਬੰਧਿਤ ਕੰਪਨੀਆਂ ਜਿਹੜੀਆਂ, ਜਿਹੜੀ ਜਿਹੜੀ ਵੀ ਉਹਨਾਂ ਕੋਲ ਲੇਟੈਸਟ ਟੈਕਨੋਲੋਜੀ ਹੈ, ਅਸੀਂ ਸਾਰਿਆਂ ਕੋਲ ਗਏ ਹਾਂ। ਔਰ ਇੰਨਾ ਜ਼ਿਆਦਾ ਸਾਡਾ ਸ਼ਡਿਊਲ ਬਿਜ਼ੀ ਸੀਗਾ ਕਿ ਕਈ ਵਾਰੀ ਮੈਂ ਕਿਤੇ ਹੋਰ ਕੰਪਨੀ ਨੂੰ ਮਿਲ ਰਿਹਾ ਹੁੰਦਾ ਸੀ, ਉਸ ਵੇਲੇ ਸੰਜੀਵ ਅਰੋੜਾ ਜੀ ਸਾਡੇ ਜਿਹੜੇ ਇੰਡਸਟਰੀ ਮਿਨਿਸਟਰ ਨੇ ਤੇ ਪਾਵਰ ਮਿਨਿਸਟਰ ਨੇ, ਉਹ ਕਿਸੇ ਹੋਰ ਕੰਪਨੀ ਨੂੰ ਮਿਲ ਰਹੇ ਹੁੰਦੇ ਸੀ। ਸੋ ਸਾਰਾ ਅਸੀਂ ਉਹਨਾਂ ਦਾ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਨ ਲੱਗੇ। ਥੋੜਾ ਜਿਹਾ ਇੱਕ ਵੀਡੀਓ ਦੇਖ ਲਿਓ, ਉਹਦੇ ਵਿੱਚ ਮੈਂ ਨਾਲ ਦੀ ਨਾਲ ਰੋਕ ਕੇ ਉਸ ਵੀਡੀਓ ਨੂੰ ਜੇ ਤਾਂ ਮੈਂ ਤੁਹਾਨੂੰ ਉਸ ਕੰਪਨੀ ਬਾਰੇ ਜਾਂ ਉਹਦੇ ਬਾਰੇ ਸਾਰਾ ਕੁਝ ਕਲੀਅਰ ਵੀ ਕਰ ਦੂੰਗਾ। ਮੈਂ ਚਾਹੂੰਗਾ ਵੀਡੀਓ ਚਲਾ ਦਿਓ। ਇੱਥੇ ਰੋਕ ਲਿਓ। ਇਹ ਹੈਗਾ ਜੀ ਪਹਿਲਾ Japan Bank for International Cooperation, J I J B I C, Mister Ogawa Kazunori ਇਹਦੇ ਸੀਨੀਅਰ ਮੈਨੇਜਿੰਗ ਡਾਇਰੈਕਟਰ ਸੀਗੇ, ਜਿਹੜੇ ਖੜੇ ਨੇ ਨਾਲ, ਇਹ ਸਾਨੂੰ ਮਿਲੇ। ਇਹਦੇ ਵਿੱਚ ਇਹ ਕੀ ਕਰਦੇ ਨੇ ਕਿ ਜਾਪਾਨ ਦੇ ਵਿੱਚ ਇੱਕ ਰੂਲ ਹੈ ਕਿ ਜਿੰਨੀਆਂ ਵੀ ਜਾਪਾਨ ਦੀਆਂ ਕੰਪਨੀਆਂ ਕਿਸੇ ਹੋਰ ਕੰਟਰੀ ਦੇ ਵਿੱਚ ਬਿਜ਼ਨਸ ਕਰਨਾ ਚਾਹੁੰਦੀਆਂ ਨੇ, ਕੰਮ ਕਰਨਾ ਚਾਹੁੰਦੀਆਂ, ਇਨਵੈਸਟਮੈਂਟ ਕਰਨਾ ਚਾਹੁੰਦੀਆਂ, ਇਹ ਜਿਹੜੀ ਬੈਂਕ ਹੈ Japan Bank for International Cooperation, ਇਹ ਉਹਨਾਂ ਨੂੰ ਲੋਨ ਦਿੰਦੇ ਨੇ। ਇਹ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਨੇ ਕਿ ਤੁਸੀਂ ਉੱਥੇ ਜਾਓ, ਕਿੰਨੇ ਪਰਸੈਂਟ ਤੁਹਾਡਾ ਉਹਦੇ 'ਚ ਹਿੱਸਾ ਹੋਊਗਾ। ਚਾਹੇ ਜੇ ਉਹਨਾਂ ਨੇ ਕਿਸੇ ਪਹਿਲਾਂ ਹੀ ਮੌਜੂਦ ਕੰਪਨੀ ਦੇ ਵਿੱਚ ਹਿੱਸਾ ਪਾਉਣਾ ਹੈ, ਜੁਆਇੰਟ ਵੈਂਚਰ ਕਰਨਾ ਹੈ, ਤਾਂ ਉਹ 'ਚ ਜਾਪਾਨ ਦਾ ਕਿੰਨੇ ਪਰਸੈਂਟ ਹਿੱਸਾ ਹੋਊਗਾ, ਉਸ ਹਿਸਾਬ ਨਾਲ ਉਹਨਾਂ ਨੂੰ ਉਹ ਫਾਈਨੈਂਸ਼ੀਅਲ ਹੈਲਪ ਕਰਦੇ ਨੇ। ਯਾਨੀ ਕਿ ਬੇਸ ਇਹੀ ਹੈ ਇਹਨਾਂ ਦਾ। ਆਪਣੇ ਇੱਥੇ ਇੰਡਸ ਇੰਡ ਬੈਂਕ ਨਾਲ ਟਾਈ ਅਪ ਹੈਗਾ, ਇੰਡਸ ਇੰਡ। ਸੋ ਇਹਨਾਂ ਨੇ ਸਾਡੇ ਨਾਲ ਡਿਸਕਸ਼ਨ ਕੀਤਾ ਤੇ ਇਹ ਕਹਿੰਦੇ ਵੀ ਅਸੀਂ ਕਲੀਨ ਐਨਰਜੀ ਤੇ ਪ੍ਰੋਜੈਕਟਾਂ ਦੇ ਵਿੱਚ ਅਸੀਂ ਪ੍ਰਪੋਜ਼ਲ ਜਿਹੜੀਆਂ ਤੁਹਾਡੀਆਂ ਐਕਸੈਪਟ ਕਰਦੇ ਹਾਂ ਤੇ ਅਸੀਂ ਟੈਕਨੀਕਲ ਡਿਸਕਸ਼ਨ ਜਿਹੜਾ ਪੋਟੈਂਸ਼ੀਅਲ ਫਾਈਨੈਂਸ਼ੀਅਲ ਫਾਈਨੈਂਸਿੰਗ ਐਵਨਿਊ ਦੇ ਥਰੂ ਜਾਪਾਨੀ ਕੰਪਨੀ ਨੂੰ ਅਸੀਂ ਰਿਕਮੈਂਡ ਕਰਾਂਗੇ। ਤੁਹਾਡਾ ਅਸੀਂ ਸਾਰਾ ਜਿਹੜਾ ਏਜੰਡਾ ਲੈ ਲਿਆ। ਸੋ ਸਮਿਟ ਜਿਹੜਾ ਸਾਡਾ ਹੋ ਰਿਹਾ ਤੇਰਾਂ, ਚੌਦਾਂ, ਪੰਦਰਾਂ ਮਾਰਚ ਨੂੰ ਇੰਡੀਅਨ ਸਕੂਲ ਆਫ ਬਿਜ਼ਨਸ ਮੋਹਾਲੀ ਵਿਖੇ ਦੋ ਹਜ਼ਾਰ ਛੱਬੀ ਚ, ਇਹ ਉਹਦੇ ਵਿੱਚ ਇਹ ਕਹਿੰਦੇ ਅਸੀਂ ਵੱਧ ਚੜ੍ਹ ਕੇ ਹਿੱਸਾ ਲੈਣਾ ਸੀ। ਜਾਪਾਨ ਦੀਆਂ ਕੰਪਨੀਆਂ ਨੂੰ ਇਹ ਐਪਰੀਸ਼ੀਏਟ ਕਰਨਗੇ ਕਿ ਅਸੀਂ ਪੰਜਾਬ ਦੇ ਵਿੱਚ ਜਾ ਕੇ ਕੰਮ ਕਰੋ। ਇਹ ਪਹਿਲੇ ਦਿਨ ਪਹਿਲੀ ਮੀਟਿੰਗ ਸਾਡੀ ਜਿਹੜੀ ਹੈ ਉਹ J B I C ਨਾਲ ਸੀਗੀ, Japan Bank for International Cooperation. Next.
ਇੱਥੇ ਰੁਕੋ। ਇਹ ਹੈਗਾ ਜੀ ਯਾਮਾ ਮੋਟਰ ਕਾ ਕੰਪਨੀ ਜੀ, ਮਸ਼ਹੂਰ ਹੈ ਯਾਮਾ ਮੋਟਰ। ਇਹਨਾਂ ਦਾ ਟਾਈ ਅਪ ਹੈਗਾ ਇੱਥੇ ਹੀਰੋ ਨਾਲ, ਹੀਰੋ ਨਾਲ ਹੈ ਨਾ?
ਜੀ ਸਰ।
ਤੇ ਮਿਸਟਰ ਤਾਨਾਕਾ ਹੀਰੋਕੀ, ਜਿਹੜਾ ਗਲੋਬਲ
ਸਟ੍ਰੈਟਜੀ ਮੈਨੇਜਰ।
ਹਾਂ, ਸਟ੍ਰੈਟਜੀ ਮੈਨੇਜਰ ਹੈ, ਤੇ ਨਾਲ ਸੁਜ਼ੂਕੀ ਮਾਰੀ, ਪ੍ਰੋਡਕਟ ਪਲੈਨਿੰਗ ਗਰੁੱਪ ਹੈ, ਇਹ ਆਏ ਸੀਗੇ। ਤੇ ਇਹਨਾਂ ਨੂੰ ਅਸੀਂ ਕਿਹਾ ਸੀਗਾ ਵੀ ਤੁਸੀਂ ਹੀਰੋ ਗਰੁੱਪ ਨਾਲ ਆਲਰੇਡੀ ਹੈਗੇ ਹੋ ਤੁਸੀਂ ਟਾਈ ਅਪ ਚ, ਤੇ ਫਿਊਚਰ ਚ ਜਿਹੜੀਆਂ ਓਪਰਚੁਨਿਟੀਜ਼ ਉਹਨਾਂ ਨੂੰ ਵਧਾਓ ਵੀ ਐਕਸਟੈਂਡ ਕਰੋ, ਹੈਨਾ? ਤੇ ਇਹਨਾਂ ਨੇ ਕਿਹਾ ਵੀ ਅਸੀਂ ਈਵੀ ਦੇ ਵਿੱਚ, ਇਲੈਕਟ੍ਰਿਕ ਵਹੀਕਲ ਬਣਾਉਣ ਦੇ ਵਿੱਚ ਤੇ R and D collaboration, research and data center ਜਿਹੜਾ ਮੋਹਾਲੀ 'ਚ ਬਣਾਉਣਗੇ ਇਹ, ਤੇ ਸਕਿੱਲ ਡਿਵੈਲਪਮੈਂਟ ਦੇ ਵਿੱਚ ਇਹ ਸਭ ਤੋਂ ਵੱਧ ਜਿਹੜਾ ਇੰਟਰਸਟ ਇਹਨਾਂ ਨੇ ਦਿਖਾਇਆ, ਜੋ ਕਿ ਮੋਹਾਲੀ 'ਚ ਹੀ ਜਿਹੜਾ ਇਹਨਾਂ ਇਹ ਆਪਣਾ ਆਫਿਸ ਬਣਾਉਣਗੇ, ਆਪਣੇ ਹਜ਼ਾਰਾਂ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੂਗਾ। ਤੇ ਦੋ ਹਜ਼ਾਰ ਛੱਬੀ ਦੇ ਜਿਹੜਾ ਸਮਿਟ ਹੈ ਇਨਵੈਸਟ ਪੰਜਾਬ ਦਾ, ਤੇ ਉਹਦੇ ਵਿੱਚ ਇਹ ਇਕੋਸਿਸਟਮ ਆਪਦਾ ਕਹਿੰਦੇ ਅਸੀਂ ਉੱਥੇ ਡਿਸਪਲੇ ਕਰਾਂਗੇ। ਤੇ ਇਹਨਾਂ ਨੇ ਸਾਡੇ ਨਾਲ ਗੱਲ ਕਰ ਲਈ ਕਿ ਸਾਨੂੰ ਉੱਥੇ ਤੁਸੀਂ ਪ੍ਰੋਪਰ ਟਾਈਮ ਦੇ ਦਿਓ, ਅਸੀਂ ਆਪਣਾ ਸਕਰੀਨ ਦੇ ਉੱਤੇ ਸਾਰਾ ਦਿਖਾ ਕੇ ਅਸੀਂ ਆਪਣੇ ਜਿਹੜੇ ਲਾਈਕ ਮਾਈਂਡਡ ਸਾਡੇ ਕੰਪਨੀਆਂ ਨੇ ਉਹਨਾਂ ਨਾਲ ਇਹ ਵਧਾਉਣਾ ਚਾਹੁੰਦੇ ਹਾਂ। ਇਹ ਯਾਮਾ ਈਵੀ ਵਹੀਕਲ, ਯਾਮਾ ਕਿਉਂਕਿ ਮੋਟਰਸਾਈਕਲਾਂ ਦੇ ਵਿੱਚ ਵੀ ਹੈਗਾ ਨਾ, ਸੋ ਈਵੀ ਵਹੀਕਲ ਵਾਸਤੇ ਹੀਰੋ ਗਰੁੱਪ ਨਾਲ ਇਹਨਾਂ ਦਾ ਪਹਿਲਾਂ ਹੀ ਟਾਈ ਅਪ ਹੈਗਾ, ਤਾਂ ਉਹਨੂੰ ਹੋਰ ਵਧਾਉਣਗੇ ਹੁਣ ਜੀ। ਨੈਕਸਟ। ਇੱਥੇ ਰੁਕੋ ਜੀ। ਇਹ ਹੀਰੋ ਆ, ਇਹ ਜਿਹੜਾ ਪਹਿਲਾਂ ਹੋਂਡਾ ਸੀ, ਹੋਂਡਾ ਮੋਟਰ, ਯਾਮਾ ਤੋਂ ਬਾਅਦ ਹੋਂਡਾ ਮੋਟਰ ਹੈ, ਇਹ ਵੀ ਸੇਮ, ਆਲਮੋਸਟ ਸੇਮ ਆ, ਪਰ ਇਹ ਕਾਰਾਂ ਦੇ ਵਿੱਚ ਵੀ ਹੈਗੇ ਨੇ। ਸੋ ਇਹਨਾਂ ਨੇ ਸਾਡੇ ਨਾਲ ਇਹ ਕਿਹਾ ਇਹਨਾਂ ਨੇ ਕਿ Honda shared their in the process of exploring components manufacturing through Indian partners in Punjab. Indian partner ਜਿਹੜੇ ਪੰਜਾਬ 'ਚ ਇਹਨਾਂ ਦੇ ਹੈਗੇ ਨੇ, ਇਹ ਕਾਰਾਂ ਦੇ ਤੇ ਮੋਟਰਸਾਈਕਲਾਂ ਦੇ ਜਿਹੜੇ ਕੰਪੋਨੈਂਟਸ, ਉਹਨਾਂ ਦੇ ਪੁਰਜੇ ਬਣਾਉਣ ਵਾਸਤੇ ਉਹਨੂੰ ਅਸੀਂ ਐਕਸਟੈਂਡ ਕਰਾਂਗੇ। ਤੇ ਇਹ ਵੱਡੇ ਪੱਧਰ ਤੇ ਜਿਹੜਾ ਸਾਡੇ ਛੱਬੀ ਵਾਲੇ ਸਮਿਟ 'ਚ ਆਪਣੀ ਜਿਹੜੀ ਕੰਪਨੀ ਵੱਲੋਂ ਆ ਰਹੇ ਨੇ। ਨੈਕਸਟ।
ਇਹ ਜਾਇਕਾ ਇਹ ਜਾਇਕਾ ਕੰਪਨੀ ਹੈ, Japan International Cooperation Agency.
ਜਾਇਕਾ ਸਰ।
Mister Yamada ਟੈਸ ਟੈਸਟੂਆ, ਇਹ Director General of South Asia ਨੇ, ਉਹਨਾਂ ਨਾਲ ਸਾਡੀ ਮੀਟਿੰਗ ਹੋਈ ਹੈ। ਜਿਹੜੀ ਜਾਇਕਾ ਹੈ, ਇਹ ਜਾਇਕਾ ਬਾਰੇ
ਜੀ ਸਰ।
ਕੈਪ ਜੀ ਤੁਸੀਂ ਸਾਰਾ
ਜੀ ਸਰ।
ਇਹ ਬਹੁਤ ਇਹ ਬਹੁਤ ਇੰਪੋਰਟੈਂਟ ਕੰਪਨੀ।
ਜਾਇਕਾ ਜਿਹੜੀ ਜੋ ਹੈ, ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹਾਂ, ਇਹ ਜਾਪਾਨ ਇੰਟਰਨੈਸ਼ਨਲ ਕੋਆਪਰੇਸ਼ਨ ਏਜੰਸੀ ਹੈ।
ਮੈਂ ਮਾਈਕ ਨਹੀਂ। ਨਹੀਂ।
ਜਾਇਕਾ ਪਹਿਲਾਂ ਵੀ ਬਹੁਤ ਸਾਰੇ ਪ੍ਰੋਜੈਕਟ ਸਪੋਰਟ ਕਰਦੀ ਹੈ ਵੱਖ-ਵੱਖ ਸਟੇਟਾਂ ਦੇ ਵਿੱਚ, ਔਰ ਇਹ ਜਾਇਕਾ ਦੇ ਵਿੱਚ ਅਸੀਂ ਵੀ ਇੱਕ ਪ੍ਰੋਜੈਕਟ ਸਬਮਿਟ ਕੀਤਾ ਸੀ ਹਾਰਟੀਕਲਚਰ 'ਚ, ਔਰ ਉਹ ਹਾਰਟੀਕਲਚਰ 'ਚ ਜੋ ਹੈ ਉਹਨਾਂ ਨੇ, ਜਾਇਕਾ ਨੇ ਅਪਰੂਵ ਕਰ ਦਿੱਤਾ ਹੈ ਪ੍ਰੋਜੈਕਟ, ਔਰ ਉਹਦੀ ਡੀਪੀਆਰ ਸਬਮਿਟ ਹੋਏਗੀ। ਉਸ ਤੋਂ ਬਾਅਦ ਜੋ ਹੈ ਉਹ ਡੀਪੀਆਰ ਸਬਮਿਟ ਹੋ ਜਾਏਗੀ, ਉਹ ਅਪਰੂਵ ਹੋ ਜਾਏਗਾ, ਤਾਂ ਸਾਨੂੰ ਜੋ ਹੈ ਹਾਰਟੀਕਲਚਰ ਜੋ ਹੈ ਅਬੋਹਰ, ਫਾਜ਼ਿਲਕਾ, ਜਿੱਥੇ ਜੋ ਹੈ ਉਹ ਅਸੀਂ ਹਾਰਟੀਕਲਚਰ ਦੀ ਡਿਵੈਲਪਮੈਂਟ ਲਈ ਜਾਇਕਾ ਤੋਂ ਸਪੋਰਟ ਲਵਾਂਗੇ। ਇਸ ਤੋਂ ਇਲਾਵਾ ਵੀ ਜਾਇਕਾ ਦੀ ਜੋ ਹੈ ਇੰਟਰਸਟ ਰੇਟ ਬਹੁਤ ਲੋ ਹੁੰਦੀ ਹੈ, ਔਰ ਇੰਟਰਸਟ ਰੇਟ ਲੋ ਹੋਣ ਕਰ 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 ਕਰਕੇ ਇਹ ਜਿਹੜੀ ਪ੍ਰਪੋਜ਼ਲ ਹੈ ਸਾਨੂੰ ਜੋ ਹੈ ਫਾਰਵਰਡ ਕਰਨਾ ਹੁੰਦਾ ਹੈ Government of India, federal government ਦੇ through. So Ministry of Finance ਦੇ ਵਿੱਚ ਡਿਪਾਰਟਮੈਂਟ ਆਫ ਇਕਨੋਮਿਕ ਅਫੇਅਰਸ ਹੈ, ਉੱਥੋਂ ਹੁੰਦਾ ਹੈ। ਸੋ ਉਹ ਸਾਰੇ ਉਹ ਪੋਜ਼ਿਟਿਵ ਸੀ, ਔਰ ਜਾਇਕਾ ਨੇ ਕਿਹਾ ਕਿ ਇਸ ਤਰ੍ਹਾਂ ਜਿਸ ਜੋ ਵੀ ਜਿੰਨੇ ਕਲੀਨ ਐਨਰਜੀ ਪ੍ਰੋਜੈਕਟਸ ਨੇ ਜਾਂ ਜੋ ਹੈ ਐਗਰੀਕਲਚਰ ਦੇ ਵਿੱਚ ਜੋ ਹੈ ਕੁਝ ਰਿਸਰਚ ਐਂਡ ਡਿਵੈਲਪਮੈਂਟ ਕਰਨਾ ਹੈ, ਉਹਦੇ ਲਈ ਜਾਇਕਾ ਦੇ ਜਿਹੜੇ ਜੋ ਹੈੱਡ ਸੀ ਉਹਨਾਂ ਨੇ ਕਾਫੀ ਇੰਟਰਸਟ ਡਿਵੈਲਪ ਕੀਤਾ ਤੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਉਹਨਾਂ ਨੂੰ ਪੂਰਾ ਸਪੋਰਟ ਐਕਸਟੈਂਡ ਕਰਨ ਦੀ ਜੋ ਹੈ ਐਸੋਰ ਜੀ
ਅਰਬਨ ਇਨਫਰਾਸਟ੍ਰਕਚਰ ਤੇ ਵਾਟਰ ਮੈਨੇਜਮੈਂਟ ਤੇ ਸਕਿੱਲ ਡਿਵੈਲਪਮੈਂਟ ਦੇ ਵਿੱਚ ਵੀ ਇਹ ਕਹਿੰਦੇ ਅਸੀਂ ਤੁਹਾਡੇ ਨਾਲ ਕੋਆਪਰੇਸ਼ਨ ਕਰਾਂਗਾ, ਕੋਆਪਰੇਸ਼ਨ ਦੇ ਵਿੱਚ ਆਉਣਾ ਚਾਹੁੰਦੇ ਹਾਂ।
ਯੈਸ ਸਰ।
ਤੇ ਇਹ ਬਹੁਤ ਵੱਡੀ ਕੰਪਨੀ ਹੈ ਜਾਇਕਾ। ਜਾਇਕਾ ਨੇ ਰਿਕਮੈਂਡ ਕਰਨਾ ਹੁੰਦਾ ਖੇਤੀ ਨਾਲ ਸੰਬੰਧਿਤ, ਜਿਹੜੇ ਜਿਵੇਂ ਫੁੱਲਾਂ ਦੀ ਖੇਤੀ ਕਰਦੇ ਆ ਕੋਈ, ਹਾਰਟੀਕਲਚਰ ਦੇ ਵਿੱਚ ਤਾਂ ਬਹੁਤ ਕੁਝ ਆ ਜਾਂਦਾ। ਆਪਣੇ ਪਠਾਨਕੋਟ ਦੀ ਲੀਚੀ ਹੈ, ਅਬੋਹਰ ਦੇ, ਫਾਜ਼ਿਲਕਾ ਦੇ ਕਿੰਨੂ ਨੇ, ਹਨਾ, ਆਪਣਾ ਆਲੂ ਹੈ ਜਲੰਧਰ ਦਾ, ਜਾਂ ਲਸਣ ਹੈ, ਗਾਰਲਿਕ ਹੈ ਆਪਣਾ ਕਪੂਰਥਲਾ ਦਾ। ਸੋ ਜਿੰਨੀਆਂ ਵੀ ਹਾਰਟੀਕਲਚਰ ਦੇ ਅੰਡਰ ਜਾਂ ਫੂਡ ਪ੍ਰੋਸੈਸਿੰਗ ਦੇ ਅੰਡਰ ਚੀਜ਼ਾਂ ਹੋਣ, ਜਾਇਕਾ ਜਿਹੜਾ ਬਹੁਤ ਵੱਡੀ ਕੰਪਨੀ। ਜਾਇਕਾ ਦੀ ਰਿਕਮੈਂਡੇਸ਼ਨ ਤੋਂ ਬਿਨਾ ਕੰਪਨੀਆਂ ਆਪਣੇ ਆਪ ਨੂੰ ਅਨਾਥ ਸਮਝਦੀਆਂ ਨੇ ਜਾਪਾਨ ਦੀ ਕੰਪਨੀ।
ਨੌ ਸੌ ਕਰੋੜ ਦਾ ਪ੍ਰੋਜੈਕਟ ਹੈ ਸਰ ਇਹਨਾਂ ਦਾ ਫੋਰੈਸਟ ਦਾ ਕੋਈ?
ਹਮ ਜਾਇਕਾ।
ਹਾਂ ਹਾਂ ਇਹ ਆਲਰੇਡੀ ਪਹਿਲਾਂ ਵੀ ਇਹ ਇੱਥੇ ਲੱਗੇ ਹੋਏ ਨੇ ਰਿਸਰਚ ਤੇ। ਸੋ ਹੁਣ ਇਹਨਾਂ ਨੂੰ ਸਪੋਰਟ ਗਵਰਨਮੈਂਟ ਦੀ ਮਿਲ ਗਈ। ਉਹ ਕਹਿੰਦੇ ਅਸੀਂ ਪਹਿਲਾਂ ਵੀ ਉੱਥੇ ਤੁਹਾਡੇ ਸਾਡੇ ਬੰਦੇ ਇੱਥੇ ਜਾਂਦੇ ਰਹਿੰਦੇ ਆ। ਸੋ ਸਾਰੇ ਕਿਤੇ ਜਾ ਕੇ ਆਏ ਨੇ ਇਹ, ਇਹਨੂੰ ਸਾਰਾ ਪਤਾ ਸੀਗਾ। ਅਸੀਂ ਕਿਹਾ ਵੀ ਅਸੀਂ ਉੱਥੋਂ ਹੀ ਆਏ ਆ ਫਿਰ ਜਿੱਥੇ ਤੁਸੀਂ ਕਰਿਆ ਆਏ ਹੋ, ਤੇ ਅਸੀਂ ਉਹਨੂੰ ਸਾਰੇ ਗਵਰਨਮੈਂਟ ਦੀਆਂ ਪਾਲਿਸੀ ਸਮਝਾਤੀਆਂ ਕਿ ਅਸੀਂ ਸਾਡਾ ਜਿਹੜਾ ਬੜਾ ਈਜ਼ੀ ਸਿਸਟਮ ਹੈ ਐਨਓਸੀਜ਼ ਦਾ, ਅਪਰੂਵਲਸ ਦਾ, ਜੇ ਫੈਡਰਲ ਗਵਰਨਮੈਂਟ ਤੋਂ ਵੀ ਲੈ ਕੇ ਦੇਣੀਆਂ ਪਈਆਂ ਅਸੀਂ ਤੁਹਾਨੂੰ ਲੈ ਕੇ ਦੇਵਾਂਗੇ। ਤੁਸੀਂ ਸਾਨੂੰ ਆ ਜਿਹੜਾ ਆਪਾਂ ਕਹਿੰਦੇ ਨਾ ਕ੍ਰੌਪ ਡਾਈਵਰਸਿਫਿਕੇਸ਼ਨ, ਬਹੁਤ ਵੱਡਾ ਇੱਕ ਇਸ਼ੂ ਚੱਲ ਰਿਹਾ, ਉਹਦੇ ਵਾਸਤੇ ਆਪਾਂ ਨੂੰ ਬਹੁਤ ਵਧੀਆ ਇਹ ਕੰਪਨੀ ਜਿਹੜੀ ਹੈ, ਇਹਨੂੰ ਇਹ ਨਾ ਸਮਝਿਆ ਵੀ ਇਕੱਲਾ ਇੰਡਸਟਰੀ ਹੈ, ਇਹ ਖੇਤੀ ਨੂੰ ਵੀ ਆਪਣੇ ਨੂੰ ਮਾਡਰਨ ਕਰ ਦੇਣਗੇ। ਅੱਜ ਹੁਣ ਹਰ ਇੱਕ ਬੂਟੇ ਨਾਲ, ਹਰ ਇੱਕ ਪੌਦੇ ਨਾਲ, ਹਰ ਇੱਕ ਦਾਣੇ ਨਾਲ ਗੱਲ ਕਰਨੀ ਪੈਂਦੀ ਹੈ, ਕੰਪਿਊਟਰ ਨਾਲ ਜੋੜਤਾ ਸਾਰਾ ਕੁਝ ਉਹਨਾਂ ਨੇ। ਸੋ ਇਹ ਆਪਾਂ ਨੂੰ ਵੀ ਥੋੜਾ ਤਰੀਕੇ ਜਿਹੜੇ ਨੇ ਖੇਤੀ ਦੇ ਇਹ ਅਪਡੇਟ ਕਰ ਦੇਣਗੇ ਤੇ ਇਹਦੇ ਨਾਲ ਆਪਣੇ ਕਿਸਾਨਾਂ ਦੀ ਜਿਹੜੀ ਹੈ ਆਮਦਨ, ਉਹਦੇ 'ਚ ਇੱਕਦਮ ਉਛਾਲ ਆਊਗਾ। ਤੇ ਮੈਨੂੰ ਉਮੀਦ ਹੈ ਜਾਇਕਾ ਜਿਹੜੀ ਹੈ ਉਹ ਜਿਵੇਂ ਅੱਠ ਨੌ ਸੌ ਕਰੋੜ ਦਾ ਇਹ ਪ੍ਰੋਜੈਕਟ ਲੈ ਕੇ ਇਹ ਰਿਕਮੈਂਡ ਕਰਦੇ ਆ ਫਿਰ ਬਾਕੀ ਕੰਪਨੀਆਂ ਨੂੰ। ਜਦੋਂ ਉਹ ਜਾਪਾਨ ਦੀਆਂ ਕੰਪਨੀਆਂ ਦੀ ਇੱਕ ਖਾਸੀਅਤ ਮੈਂ ਦੇਖੀ ਆ ਕਿ ਉਹ ਥੋੜਾ ਜਿਹਾ ਫੈਸਲਾ ਲੈਣ ਵੇਲੇ ਦੇਰੀ ਕਰ ਦਿੰਦੇ ਆ, ਥੋੜਾ ਰਿਸਰਚ ਕਰਦੇ ਆ ਵੀ ਇੱਥੇ ਪੈਸਾ ਲਾਉਣਾ ਹੈ, ਉਹ 'ਚ ਥੋੜਾ ਟਾਈਮ ਲੈ ਲੈਂਦੇ ਆ ਵੀ ਇੱਥੇ ਕੀ ਮਾਹੌਲ ਹੈ, ਬਾਕੀ ਹੋਰ ਕਿਹੜੀਆਂ ਕੰਪਨੀਆਂ ਨੇ, ਕਿੱਥੇ ਮਾਰਕੀਟਿੰਗ ਕਿਵੇਂ ਹੈ, ਗਵਰਨਮੈਂਟ ਦੇ ਲਾਅ ਕਿਹੜੇ ਕਿਹੜੇ ਸਪੋਰਟ ਕਰਦੇ ਆ। ਬਟ ਜਦੋਂ ਉਹ ਫੈਸਲਾ ਲੈ ਲੈਂਦੇ ਨੇ ਉਸ ਤੋਂ ਬਾਅਦ ਪ੍ਰੋਜੈਕਟ ਲਾਉਣ 'ਚ ਓਨੀ ਹੀ ਜਲਦੀ ਕਰਦੇ ਆ ਫਿਰ ਉਹ, ਜਾਣੀ ਜਿੰਨਾ ਫੈਸਲੇ 'ਚ ਟਾਈਮ ਲਿਆ ਹੁੰਦਾ ਉਹ ਸਾਰਾ ਉਹਦਾ ਜਿਹੜਾ ਕਸਰ ਜਿਹੜੀ ਹੈ ਉਹ ਆਪਦੇ ਪ੍ਰੋਜੈਕਟ ਨੂੰ ਧਰਤੀ ਦੇ ਉੱਤੇ ਪੂਰੀ ਤਰ੍ਹਾਂ ਉਸਾਰਨ ਦੇ ਵਿੱਚ ਉਹ ਕੱਢ ਦਿੰਦੇ ਸਾਰਾ ਫਿਰ। ਸੋ ਇਹਨਾਂ ਨੇ ਬਹੁਤ ਸਾਰਾ ਮੈਂ ਸਾਨੂੰ ਕਿਹਾ ਵੀ ਅਸੀਂ ਤਾਂ ਫਿਰ ਆਉਣ ਨੂੰ ਤਿਆਰ ਹਾਂ, ਅਸੀਂ ਆਲਰੇਡੀ ਤੁਹਾਡੇ ਕੋਲ ਗਏ ਹੋਏ ਸੀ, ਹੁਣ ਤੁਸੀਂ ਸਾਡੇ ਕੋਲ ਆ ਗਏ, ਅਸੀਂ ਤੁਹਾਡਾ ਦਿਲ ਨਹੀਂ ਤੋੜਦੇ, ਅਸੀਂ ਆਵਾਂਗੇ। ਧੰਨਵਾਦ। ਨੈਕਸਟ। ਟੋਰੇ,
ਇਹ ਮਿਨਿਸਟਰ ਸਰ
ਇਹ ਤੋਂ ਪਹਿਲਾਂ ਟੋਰੇ company C, T O R A Y, mister Hajime Ishii, ਇਹ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ, ਸਾਡੇ ਨਾਲ ਮਿਲੇ ਸੀਗੇ।
ਇਹ ਭਾਈ
ਇਹ ਕੰਪਨੀ ਜਿਹੜੀ ਹੈ research and data center plus technical textile, ਤੇ ਇਹਦੇ ਵਿੱਚ ਇਹਨਾਂ ਨੇ ਆਟੋ ਤੇ ਐਰੋਸਪੇਸ ਸੈਕਟਰ ਦੇ ਵਿੱਚ ਇਹ ਕੰਪਨੀ ਹੈ। ਇਹਦੇ ਵਿੱਚ ਇਹਨਾਂ ਨੇ ਮੋਹਾਲੀ ਵਾਸਤੇ ਆਪਣਾ ਇੰਟਰਸਟ ਦਿਖਾਇਆ, ਕਿਉਂਕਿ ਬੰਗਲੌਰ ਹੈਗੇ ਨੇ ਪਹਿਲਾਂ, ਇਹ ਚੇਨਈ 'ਚ ਵੀ ਹੈਗੇ ਆ ਤੇ ਪਰ ਇਹ ਕਹਿੰਦੇ ਉਸ ਸਾਡਾ ਉੱਥੋਂ ਹੁਣ ਥੋੜਾ ਜਿਹਾ ਬਾਹਰ ਆਉਣ ਨੂੰ ਜੀ ਕਰਦਾ ਨਾਰਥ ਵਾਲੇ ਪਾਸੇ। ਅਸੀਂ ਕਿਹਾ ਵੀ ਫਿਰ ਬੈਸਟ ਹੈਗਾ ਮੋਹਾਲੀ, ਜਿਹੜਾ ਕਿ ਨੈਕਸਟ ਸਿਲੀਕਨ ਵੈਲੀ ਸਾਡੀ ਇੰਡੀਆ ਦੀ ਬਣ ਰਿਹਾ, ਤੇ ਏਅਰਪੋਰਟ ਤੋਂ ਪੰਜ ਮਿੰਟ ਦਾ ਰਾਹ ਹੈ ਸਾਡਾ ਉਹ ਜਿਹੜਾ ਉਹ ਏਰੀਆ ਵੀ ਉੱਥੇ ਤੁਸੀਂ ਆਓ, welcome. ਅਸੀਂ ਸਾਰਾ ਨਕਸ਼ਾ ਉਹਨਾਂ ਨੂੰ ਦਿਖਾਇਆ, ਤਾਂ ਇਹ ਕੰਪਨੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਹੁਤ ਵੱਡੇ ਤਰੀਕੇ ਨਾਲ ਆ ਰਹੀ ਹੈ। ਇਹ ਜਿਹੜੀ ਹੈਗੀ ਹੈ ਨਾ ਚਾ ਚਲਾ
ਮੇਟੀਗਾ
ਬਸ ਇਹ ਮਿਨਿਸਟਰ ਨੇ ਉੱਥੋਂ ਦੇ ਜਾਪਾਨ ਦੇ। ਇੱਕ ਉਹਨਾਂ ਦਾ ਮਿਨਿਸਟਰੀ, ਉਹਦਾ ਨਾਮ ਹੈ ਐਮ ਈ ਟੀ ਆਈ, ਮੇਟੀ ਕਹਿੰਦੇ ਨੇ ਇਹਨੂੰ। ਇਹ ਜਿਹੜੀ ਹੈ ਨਾ, ਅਸਲ 'ਚ ਆਪਣੇ ਜੇ ਆਪਣੇ ਦੇਸ਼ ਦੇ ਮੁਤਾਬਕ ਤੁਹਾਨੂੰ ਸਮਝਾਉਣਾ ਹੋਵੇ ਤਾਂ ਇਹਦੇ 'ਚ ਸਭ ਕੁਝ ਹੀ ਆ ਜਾਂਦਾ। ਇਹਦੇ 'ਚ ਪਾਵਰ ਮਿਨਿਸਟਰੀ ਵੀ ਆ ਜਾਂਦੀ ਹੈ, ਕਾਮਰਸ ਮਿਨਿਸਟਰੀ ਵੀ ਆ ਜਾਂਦੀ ਹੈ। ਮਿਨਿਸਟਰੀ ਇਹਦਾ ਮੇਟੀ ਦਾ ਜਿਹੜਾ ਫੁੱਲ ਫਾਰਮ ਹੈ
Ministry of Economy, Trade and Industry.
Ministry of Economic ਇੱਕ Ministry of Economy, Trade and Industry, M E T I। ਇਹ ਸਾਰੇ ਡਿਸੀਜਨ ਇਹ ਲੈਂਦੇ ਆ ਜੀ। ਇਹ ਮਿਨਿਸਟਰ ਨੇ ਉੱਥੋਂ ਦੇ ਤੇ ਇਹਨਾਂ ਦਫ਼ਤਰ ਜਾ ਕੇ ਅਸੀਂ ਇਹਨਾਂ ਨੂੰ ਮਿਲੇ ਸੀਗੇ ਤੇ ਇਹਨਾਂ ਨੇ ਫਿਰ ਬਾਅਦ ਚ ਓਸਾਕਾ ਵੀ ਆਪਣਾ ਡਾਇਰੈਕਟਰ ਜਨਰਲ ਭੇਜਿਆ ਆਪਣੀ ਸਰਕਾਰ ਵੱਲੋਂ। ਤੇ ਇਹ ਕਹਿੰਦੇ ਵੀ ਅਸੀਂ ਜਿਹੜਾ ਜੈਪਨੀਜ਼ ਫਰਮਸ ਦੇ ਨਾਲ ਪੰਜਾਬ 'ਚ ਇਨਵੈਸਟ ਕਰਨ ਵਾਸਤੇ ਅਸੀਂ ਉਹਨਾਂ ਨਾਲ ਹੁਣ ਜ਼ਿਆਦਾ ਹੋਰ ਹੋਰ ਜ਼ਿਆਦਾ ਈਗਰਲੀ, ਹੋਰ ਜ਼ਿਆਦਾ ਅਸੀਂ।